ਕੀਤੀ ਹੈ ਪ੍ਰਬੰਧਕ ਕਮੇਟੀ ਨੂੰ ਤੇ ਭਰਾਵਾਂ ਨੂੰ। ਉਹ ਕਹਿੰਦੇ, ਭਾਈ ਪ੍ਰਾਈਜ਼ ਥੋੜਾ ਘੱਟ ਰੱਖ ਲਿਆ ਕਰੋ, ਪਰ ਸਾਡਾ ਖਰਚਾ ਥੋੜਾ ਕਿਰਾਇਆ ਸਾਨੂੰ ਜ਼ਰੂਰ ਦਿਆ ਕਰੋ। ਮੈਂ ਵੀ ਬੇਨਤੀ ਕਰਦਾ ਵੀ 52 ਟੀਮਾਂ ਖੇਡੀਆਂ ਭਾਈ, 52 ਦੇ ਵਿੱਚੋਂ ਦੋ ਟੀਮਾਂ ਆਈਆਂ ਫਾਈਨਲ ਦੇ ਵਿੱਚ ਤੇ 50 ਟੀਮਾਂ ਦਾ, ਕਈਆਂ ਟੀਮਾਂ ਨੇ ਆਪਦੇ ਜੇਬ ਚੋਂ ਖਰਚੇ ਕੀਤੇ ਹੋਣਗੇ। ਮੈਂ ਇਹ ਨਹੀਂ ਕਹਿੰਦਾ 20 30 ਹਜ਼ਾਰ ਦਿਓ, ਪਰ ਜਿੰਨਾ ਕਿ ਇਹਨਾਂ ਦਾ ਖਰਚਾ ਹੁੰਦਾ ਹੈ, ਇਹਨਾਂ ਨੂੰ ਦਿਆ ਕਰੋ। ਇਹ ਮੇਰੀ ਸਾਰੀਆਂ ਕਮੇਟੀਆਂ ਨੂੰ ਬੇਨਤੀ ਹੈ, ਨਾ ਕਿ ਮਨਸੂਰ ਦੇਵੇ ਨੂੰ। ਇਹ ਜੋਨੇ ਬਾਈ ਨੂੰ ਬੇਨਤੀ ਹੈ, ਬਾਬਾ ਜੀ ਨੂੰ ਬੇਨਤੀ ਹੈ, ਤੁਸੀਂ ਪ੍ਰਾਈਜ਼ ਰੱਖਣੇ ਆ। ਪਲੇਅਰਾਂ ਦੀ ਬੇਨਤੀ ਹੈ ਪ੍ਰਬੰਧਕ ਕਮੇਟੀ ਨੂੰ ਤੇ ਭਰਾਵਾਂ ਨੂੰ। ਉਹ ਕਹਿੰਦੇ, ਭਾਈ ਪ੍ਰਾਈਜ਼ ਥੋੜਾ ਘੱਟ ਰੱਖ ਲਿਆ ਕਰੋ, ਪਰ ਸਾਡਾ ਖਰਚਾ ਥੋੜਾ ਕਿਰਾਇਆ ਸਾਨੂੰ ਜ਼ਰੂਰ ਦਿਆ ਕਰੋ। ਮੈਂ ਵੀ ਬੇਨਤੀ ਕਰਦਾ ਵੀ 52 ਟੀਮਾਂ ਖੇਡੀਆਂ ਭਾਈ, 52 ਦੇ ਵਿੱਚੋਂ ਦੋ ਟੀਮਾਂ ਆਈਆਂ ਫਾਈਨਲ ਦੇ ਵਿੱਚ ਤੇ 50 ਟੀਮਾਂ ਦਾ, ਕਈਆਂ ਟੀਮਾਂ ਨੇ ਆਪਦੇ ਜੇਬ ਚੋਂ ਖਰਚੇ ਕੀਤੇ ਹੋਣਗੇ। ਮੈਂ ਇਹ ਨਹੀਂ ਕਹਿੰਦਾ 20 30 ਹਜ਼ਾਰ ਦਿਓ, ਪਰ ਜਿੰਨਾ ਕਿ ਇਹਨਾਂ ਦਾ ਖਰਚਾ ਹੁੰਦਾ ਹੈ, ਇਹਨਾਂ ਨੂੰ ਦਿਆ ਕਰੋ। ਇਹ ਮੇਰੀ ਸਾਰੀਆਂ ਕਮੇਟੀਆਂ ਨੂੰ ਬੇਨਤੀ ਹੈ, ਨਾ ਕਿ ਮਨਸੂਰ ਦੇਵੇ ਨੂੰ। ਇਹ ਜੋਨੇ ਬਾਈ ਨੂੰ ਬੇਨਤੀ ਹੈ, ਬਾਬਾ ਜੀ ਨੂੰ ਬੇਨਤੀ ਹੈ, ਤੁਸੀਂ ਪ੍ਰਾਈਜ਼ ਰੱਖਣੇ ਆ।